ਅੱਜ ਆਪਾਂ ਉਹਨਾਂ ਭਰਾਵਾਂ ਨੂੰ ਦੱਸਣਾ ਜਿਨ੍ਹਾਂ ਭਰਾਵਾਂ ਦੇ ਫੋਲੋਅਰ ਜਿਹੜੇ ਆ ਤੇ ਜਾਂ ਇੱਕ ਜਦੋਂ ਜਿਹੜੀ ਆ ਕਾਲ ਜ਼ਰੂਰ ਆਉਣੀ ਹੁੰਦੀ ਆ। ਇੱਕ ਵਾਰ ਮੈਂ ਅੱਗੇ ਵੀ ਲਾਈਵ ਹੋਇਆ ਤਾਂ ਉਦੋਂ ਉਦੋਂ ਜ਼ਰੂਰ ਕਾਲ ਕਰਨੀ ਹੁੰਦੀ। ਇਹ ਬੜੀ ਭੈੜੀ ਬਿਮਾਰੀ ਆ, ਜਦੋਂ ਕਦੇ ਲਾਈਵ ਹੋ ਜਾਓ ਉਦੋਂ ਹੀ ਵਿੱਚ ਪੱਕਾ ਫੋਨ ਆਊਗਾ। ਕਿਤੇ ਦੇਖ ਲਿਓ ਤੁਸੀਂ, ਜਦੋਂ ਤੁਸੀਂ ਕਿਤੇ ਲਾਈਵ ਹੋਗੇ ਨਾ ਤੁਹਾਨੂੰ ਉਦੋਂ ਫੋਨ ਆਊਗਾ, ਅੱਗੋਂ ਪਿੱਛੋਂ ਫੋਨ ਨਾ ਕਿਤੇ ਵੀ ਆਊਗਾ। ਜੇ ਜਿਹੜੇ ਮੇਰਾ ਇੱਕ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਮੇਰੀ ਆਵਾਜ਼ ਆ ਰਹੀ ਭਲਾ। ਮੇਰੇ ਭਰਾ, ਮੈਂ ਕਿਹਾ ਜ਼ਰੂਰ ਦੱਸਿਓ ਕਿ ਭਲਾ ਆਵਾਜ਼ ਆ ਰਹੀ ਮੇਰੀ। ਅੱਜ ਮੈਂ ਆਪਣਾ ਮਾਈਕ ਨਹੀਂ ਲਾਇਆ ਤੇ ਮਾਈਕ ਤੋਂ ਬਗੈਰ ਹੀ ਲਾਈਵ ਹੋਇਆ, ਤੇ ਮੇਰਾ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਆਵਾਜ਼ ਆ ਰਹੀ ਹੈ, ਤਾਂ ਕਿ ਜੇ ਆਵਾਜ਼ ਨਹੀਂ ਚੰਗੀ ਤਰ੍ਹਾਂ ਆ ਰਹੀ ਹੈ ਤੇ ਫਿਰ ਆਪਾਂ ਕੋਈ ਨਾ ਕੋਈ ਹੋਰ ਬੰਦੋਬਸਤ ਕਰੀਏ। ਤੇ ਅੱਜ ਮਾਈਕ ਜਿਹੜਾ ਉਹ ਆਪਾਂ ਰਿਚਾਰਜ ਨਹੀਂ ਸੀ ਕੀਤਾ ਤੇ ਚੇਤਾ ਭੁੱਲ ਗਿਆ, ਇਸ ਕਰਕੇ ਪ੍ਰੋਬਲਮ ਆ ਥੋੜ੍ਹੀ ਕੁ। ਤੇ ਮੇਰਾ ਵੀਰ ਜਿਹੜੇ ਜਿਹੜੇ ਆਪਣੇ ਨਾਲ ਲਾਈਵ ਆਉਣਗੇ, ਮੇਰਾ ਭਰਾ ਜ਼ਰੂਰ ਦੱਸਿਓ ਕਿ ਆਪਣੀ ਆਵਾਜ਼ ਆ ਰਹੀ ਹੈ, ਤੇ ਅੱਗੇ ਆਪਾਂ ਫਿਰ ਗੱਲਬਾਤ ਸ਼ੁਰੂ ਕਰੀਏ। ਉਹ ਭਰਾ ਜਿਹੜੇ ਜਿਨ੍ਹਾਂ ਦੇ ਫੋਲੋਵਰ ਨਹੀਂ ਵੱਧਦੇ, ਆਪਾਂ ਅੱਜ ਉਹਨਾਂ ਨੂੰ ਜਿਹੜੇ ਜਿਹੜੇ ਭਰਾਵਾਂ ਦੇ ਆਪਣੇ ਫੋਲੋਵਰ ਨਹੀਂ ਵੱਧਦੇ, ਆਪਾਂ ਉਹਨੂੰ ਅੱਜ ਜਾਣਕਾਰੀ ਦੇਣੀ ਉਹਨਾਂ ਨੂੰ ਕਿ ਕਿੱਦਾਂ ਆਪਾਂ ਫੋਲੋਵਰ ਜਿਹੜੇ ਉਹ ਵਧਾਉਣੇ ਆ। ਤੇ ਜਲਦੀ ਜਲਦੀ ਮੇਰੇ ਭਰਾ ਜੁੜ ਜਾਓ, ਤਾਂ ਕਿ ਜਿਹਨੂੰ ਕਾਫੀ ਨਾਲ ਜੁੜੇ ਹੋਣ ਫਿਰ ਉਹ ਦੱਸਣ ਦਾ ਵੀ ਫਿਰ ਮਜ਼ਾ ਆਉਂਦਾ। ਜਿਹੜੇ ਜਿਹੜੇ ਭਰਾਵਾਂ ਦੇ ਆਪਣੇ ਦੇ ਫੋਲੋਵਰ ਨਹੀਂ ਵੱਧਦੇ ਤੇ ਉਹਨਾਂ ਨੂੰ ਆਪਾਂ ਤਰੀਕਾ ਦੱਸਾਂਗੇ ਅੱਜ ਵੀ ਕਿੱਦਾਂ ਤੁਹਾਂ ਫੋਲੋਵਰ ਵਧਾਉਣੇ ਆ। ਕਈਆਂ ਭਰਾਵਾਂ ਮੇਰਿਆਂ ਦੇ ਜਿਹੜੇ ਹੁੰਦੇ ਆ ਫੋਲੋਵਰ ਜਿਹੜੇ ਹੁੰਦੇ ਆ ਉਹ ਪੰਜ ਸੌ ਤੋਂ ਉੱਪਰ ਨਹੀਂ ਜਾਂਦੇ, ਕਈਆਂ ਦੇ ਫੋਲੋਵਰ ਹਜ਼ਾਰ ਨਹੀਂ ਜਾਂਦੇ, ਕਈਆਂ ਦੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਤੋਂ, ਤੇ ਬਹੁਤ ਪਰੇਸ਼ਾਨ ਹੁੰਦੇ ਕਿਉਂਕਿ ਹਜ਼ਾਰ ਜਿਹੜਾ ਹੈ ਉਹ ਫੋਲੋਵਰ ਜ਼ਰੂਰੀ ਹੁੰਦਾ YouTube 'ਤੇ। ਤੇ ਆਪਣੇ ਨਾਲ ਭਰਾ ਵੀ ਜੁੜਦੇ ਜਾਂਦੇ ਆ। ਤੇ ਮੇਰੇ ਭਰਾ ਜਿਹੜੇ ਜਿਹੜੇ ਆਪਣੇ ਜੁੜ ਰਹੇ ਆ, ਮੇਰਾ ਵੀਰ ਜ਼ਰੂਰ ਦੱਸਿਓ ਕਿ ਮੇਰੀ ਆਵਾਜ਼ ਆ ਰਹੀ ਆ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਮੇਰੀ ਤੇ ਹਾਂਜੀ, ਆਪਣੇ ਆਪ ਵਿੱਚ ਫੋਨ ਆ ਗਿਆ ਜ਼ਰੂਰੀ, ਤੇ ਜਦੋਂ ਫੋਨ ਆ ਜਾਂਦਾ ਬੜੀ ਪ੍ਰੋਬਲਮ ਆਉਂਦੀ ਆ, ਤੇ ਸਾਰਾ ਮਾਫੀ। ਤੇ ਆਪਣੇ ਨਾਲ ਭਰਾ ਕਾਫੀ ਜੁੜ ਚੁੱਕੇ ਨੇ। ਹਾਂਜੀ ਭਰਾ ਜੀ, ਆ ਰਹੀ ਹੈ ਵੀਰ ਜੀ, thank you, ਧੰਨਵਾਦ ਭਰਾਵਾਂ ਦਾ। ਪੁੱਛਿਆ ਭਰਾਵਾਂ ਤੋਂ ਤੇ ਇਹਨਾਂ ਕਿਹਾ ਵੀ ਆਵਾਜ਼ ਆ ਰਹੀ ਆ। ਅੱਜ ਆਪਣਾ ਮੈਂ ਕਿਹੜਾ ਉਹ ਚਾਰਜ ਲਾਉਣਾ ਭੁੱਲ ਗਏ, ਇਸ ਕਰਕੇ ਸਿੱਧਾ ਡਾਇਰੈਕਟਲੀ ਆਪਾਂ ਅੱਜ ਲਾਈਵ ਹੋਏ ਆ। ਤੇ ਜਿਹੜੇ ਜਿਹੜੇ ਭਰਾ ਆਪਣੇ ਕਹਿੰਦੇ ਆ ਵੀ ਆਪਣੇ ਫੋਲੋਅਰ ਨਹੀਂ ਵੱਧਦੇ, ਉਹ ਇੱਕ ਨਵਾਂ ਤਰੀਕਾ ਤੁਹਾਨੂੰ ਦੱਸਦੇ ਆ, ਕਿਉਂਕਿ ਬਹੁਤ ਪਰੇਸ਼ਾਨ ਰਹਿੰਦੇ ਭਰਾ ਆਪਣੇ ਕਿ ਆਲੂ ਜੀ ਭਾਜੀ ਕੀ ਹਾਲ ਚਾਲ ਆ, ਹਰਸ਼ ਹਾਂਜੀ ਕੀ ਹਾਲ ਚਾਲ ਭਰਾ ਸਾਰੇ, ਜੀਪੀ ਸਿੰਘ ਹਾਂਜੀ, ਸਾਰੇ ਮੇਰੇ ਵੀਰ ਨਾਲ ਨਾਲ ਲਾਈਕ ਜ਼ਰੂਰ ਕਰੀ ਜਾਇਓ। ਤੇ ਭਰਾ ਮੇਰੇ ਉਹ ਜਦੋਂ ਤੁਸੀਂ ਜਦੋਂ ਕਿ ਤੁਸੀਂ ਵੀਡੀਓ ਜਾਂ ਰੀਲ ਪਾਉਂਦੇ ਹੋ YouTube ਤੇ, ਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਫੋਲੋਅਰ ਕਿੱਦਾਂ ਵਧਾਉਣੇ ਆ। ਆਪਦੇ ਫੋਲੋਅਰ ਵਧਾਉਣ ਦਾ ਕੋਈ ਤਰੀਕਾ ਹੁੰਦਾ ਵੀ ਤੁਸੀਂ ਜਦੋਂ ਕੋਈ ਵੀਡੀਓ ਪਾਉਂਦਾ, ਕੋਈ ਵੀ ਰੀਲ ਪਾਉਂਦਾ, ਤੇ ਜਦੋਂ ਤੁਸੀਂ ਸਕਰੀਨ ਤੇ ਦੇਖਦੇ ਹੋ ਕਿਸੇ ਦੀ ਕਮੇਡੀ ਜਾਂ ਰੀਲ ਜਾਂ ਕੁਛ ਵੀ ਦੇਖਦੇ ਹੋ, ਤੇ ਸਭ ਤੋਂ ਪਹਿਲਾਂ ਉਹਨੂੰ ਲਾਈਕ ਕਰਿਆ ਕਰੋ, ਲਾਈਕ ਕਰਿਆ ਕਰੋ, ਉਹਨੂੰ ਫੋਲੋ ਕਰਿਆ ਕਰੋ, ਫਿਰ ਉਹਨੂੰ ਇੱਕ ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਵਧੀਆ ਜਿਹਾ ਕਮੈਂਟ ਕਰਿਆ ਕਰੋ। ਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ ਕਿਸੇ ਦੀ ਚੈਨਲ ਤੇ ਜਾ ਕੇ, ਤੇ ਤੁਸੀਂ ਉਹਦੇ ਜਿਸ ਤਰ੍ਹਾਂ ਮੰਨ ਲਓ ਪਰਿਵਾਰ ਕਹਿ ਦਿੰਦੇ ਆਪਾਂ, ਉਹਨਾਂ ਦੇ ਮੈਂਬਰ ਬਣ ਜਾਂਦੇ ਤੁਸੀਂ, ਠੀਕ ਆ। ਫਿਰ ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਫਿਰ ਜਦੋਂ ਤੁਸੀਂ ਉਹਦੇ ਪਰਿਵਾਰ ਦੇ ਮੈਂਬਰ ਬਣ ਜਾਂਦੇ ਹੋ, ਜਦੋਂ ਤੁਸੀਂ ਫਿਰ ਰੀਲ ਪਾਉਂਦੇ ਹੋ ਜਾਂ ਵੀਡੀਓ ਪਾਉਂਦੇ ਹੋ, ਤੇ ਉਹ ਜਿਹੜੀ ਤੁਹਾਡੀ ਰੀਲ ਆ ਜਾਂ ਵੀਡੀਓ ਉਹ ਉਹਨਾਂ ਦੇ ਉਹ ਉਸ ਪਰਿਵਾਰ ਕੋਲ ਜਾਂਦੀ ਆ। ਫਿਰ ਉਹ ਪਰਿਵਾਰ ਜਿਹੜਾ ਤੁਹਾਡੀ ਰੀਲ ਦੇਖਦਾ ਤੇ ਫੋਲੋ ਕਰਦਾ ਤੁਹਾਨੂੰ, ਠੀਕ ਆ। ਇਸ ਕਰਕੇ ਆਪਾਂ ਕੀ ਕਰਦੇ ਆ, ਜਦੋਂ ਕੋਈ ਰੀਲ ਵੇਖਦੇ ਆ ਜਾਂ ਕੋਈ ਵੀਡੀਓ ਵੇਖਦੇ ਤੇ ਆਪਾਂ ਮਾਰੀ ਉਂਗਲ ਚੱਲ ਉੱਪਰ, ਠੀਕ ਆ, ਤੇ ਆਪਾਂ ਨਾ ਉਹਨੂੰ ਫੋਲੋ ਕਰਦੇ ਆ, ਨਾ ਆਪਾਂ ਉਹਨੂੰ ਲਾਈਕ ਕਮੈਂਟ ਕਰਦੇ ਆ, ਤੇ ਜਿੱਥੋਂ ਆਪਾਂ ਨੂੰ ਘਾਟ ਪੈਂਦੀ ਆ, ਆਪਣੇ ਫੋਲੋਅਰ ਨਹੀਂ ਵੱਧਦੇ, ਠੀਕ ਹੈ ਨਾ। ਜਾਂ YouTube ਲੈ ਲਓ ਜਾਂ Facebook ਲੈ ਲਓ, Facebook ਵੀ ਇਹੋ ਗਾਈਡੈਂਸ ਕਰਦੀ ਆ ਵੀ ਤੁਸੀਂ ਕਮੈਂਟ ਕਰੋ, ਕਿਸੇ ਦੀ ਫੋਟੋ ਵੇਖਦੇ ਹੋ ਜਾਂ ਰੀਲ ਵੇਖਦੇ ਹੋ, ਵੀਡੀਓ ਵੇਖਦੇ ਹੋ ਤਾਂ ਕਮੈਂਟ ਕਰੋ, ਵਧੀਆ ਕਮੈਂਟ ਕਰੋ, ਇੱਦਾਂ ਦਾ ਕਮੈਂਟ ਕਰੋ ਕਿ ਅਗਰ ਇਹਦੇ ਦਿਲ ਨੂੰ ਛੂਹ ਜਾਵੇ ਤੇ ਉਹ ਮਜਬੂਰ ਹੋ ਜਾਵੇ ਵੀ ਇਹ ਬੰਦਾ ਬਹੁਤ ਵਧੀਆ ਇਨਸਾਨ ਯਾਰ, ਐਡਾ ਸੋਹਣਾ ਕਮੈਂਟ ਕੀਤਾ ਇਹਨੇ, ਤੇ ਇਹਨੂੰ ਇਹਦੀ ਆਪਾਂ ਰੀਲਾਂ ਵੇਖੀਏ ਤੇ ਬਾਕੀ ਇਹਦੀ ਆਪਾਂ ਵੀਡੀਓ ਦੇਖੀਏ। ਜਦੋਂ ਫਿਰ ਤੁਹਾਡੀ ਰੀਲ ਵੀਡੀਓ ਵੇਖਦਾ ਤੇ ਤੁਹਾਨੂੰ ਫੋਲੋ ਕਰਦਾ, ਲਾਈਕ ਕਰ। ਤੇ ਆਪਾਂ ਨੂੰ ਸਭ ਤੋਂ ਭੈੜੀ ਬਿਮਾਰੀ ਇਹ ਹੁੰਦੀ ਹੈ ਕਿ ਆਪਾਂ ਕਿਸੇ ਦੀ ਵੀਡੀਓ ਦੇਖ ਕੇ ਨਾ ਵੇਖ ਲੈਂਦੇ ਹਾਂ ਆਪਾਂ।
ਤੇ ਮਾਫੀ, ਗੱਡੀ ਆਪਣੀ ਉੱਧਰ ਖੜ੍ਹੀ ਤੇ ਮੈਂ ਅੱਧੇ ਘੰਟੇ ਤੋਂ ਬਾਅਦ ਜਾਣਾ ਜ਼ਰੂਰੀ, ਕਿਉਂਕਿ ਵਿੱਚ ਕਾਲ ਆ ਰਹੀ ਆ ਤੇ ਮੈਂ ਮਾਫੀ ਚਾਹੁੰਦਾ। ਮੈਂ ਦੁਬਾਰਾ ਜਾਣਕਾਰੀ ਲੈ ਕੇ ਫਿਰ ਤੁਹਾਡੇ ਕੋਲ ਅੱਧੇ ਘੰਟੇ ਤੱਕ ਆਉਣਾ। ਤੇ ਇਸ ਕਰਕੇ ਕਿਉਂ ਭਰਾ ਤੇ ਆਪਣਾ ਬਹੁਤ ਜੁੜ ਗਏ ਸੀ, ਲੇਕਿਨ ਥੋੜ੍ਹੀ ਮਜਬੂਰੀ ਪੈ ਗਈ, ਇਸ ਲਈ ਮੈਂ ਥੋੜ੍ਹਾ ਜਾ ਰਿਹਾ। ਮੈਂ ਅੱਧੇ ਘੰਟੇ ਬਾਅਦ ਫਿਰ ਲਾਈਵ ਹੋਊਂਗਾ। ਥੋੜ੍ਹੀ ਨਾ ਬੰਦਾ ਬਿਮਾਰ ਹੋ ਗਿਆ ਇੱਕ ਆਪਣਾ ਭਰਾ, ਤੇ ਉਹਨੂੰ ਲੈ ਕੇ ਜਾਣਾ। ਸਾਰਿਆਂ ਦਾ ਧੰਨਵਾਦ ਆ ਜਿਹੜੇ ਜੁੜੇ ਸੀ। ਆਪਾਂ ਕਮੈਂਟ ਨਹੀਂ ਪੜ੍ਹ ਸਕੇ, ਲੇਕਿਨ ਫਿਰ ਆਪਾਂ ਜਦੋਂ ਲਾਈਵ ਹੋਵਾਂਗੇ ਜ਼ਰੂਰ ਸਾਰੇ ਕਮੈਂਟ ਪੜ੍ਹਾਂਗੇ ਤੇ ਆਪਾਂ ਤੁਹਾਨੂੰ ਜਾਣਕਾਰੀ ਵਧੀਆ ਦੇਵਾਂਗੇ ਕਿੱਦਾਂ ਆਪਾਂ YouTube ਤੇ ਅੱਗੇ ਵਧਣਾ ਹੈ। Thank you, ਧੰਨਵਾਦ, ਮਿਹਰਬਾਨੀ।